ਜਿਹੜੀ ਐਫ ਆਈ ਆਰ the copy ਕੱਲ ਸਾਨੂੰ ਦਿੱਤੀ ਹੈ, ਉਹ ਜਿਹੜਾ ਢਾਬੇ ਦਾ ਮਾਲਕ ਹੈ, ਉਹਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ, ਜਦਕਿ ਕੰਪਲੇਨੈਂਟ ਅਸੀਂ ਹਾਂ। ਐਫ ਆਈ ਆਰ ਜਿਹੜੀ ਹੋਣੀ ਚਾਹੀਦੀ ਹੈ, ਸਾਡੇ ਬਿਆਨਾਂ ਤੇ ਹੋਣੀ ਚਾਹੀਦੀ ਹੈ ਤੇ ਇੱਕ, ਅ, ਬਿਆਨ ਦਰਜ ਕਰਕੇ ਉਹਦੇ ਢਾਬੇ ਮਾਲਕ ਦੇ ਕੰਪਲੇਂਟ ਕਰਤੀ ਹੈਗੀ। ਸਾਡੀ ਐਫ ਆਈ ਆਰ the copy ਨਹੀਂ ਦੇ ਰਹੇ। ਅੱਜ ਮੈਂ ਆਹੀ A D G P law and order ਸਾਡੇ ਗੌਰਵ ਯਾਦਵ ਸਾਹਿਬ, ਡੀਜੀ ਸਪੈਸ਼ਲ ਡੀਜੀ ਜਿਹੜੇ ਲਾਅ ਐਂਡ ਆਰਡਰ ਤੇ ਹੈਗੇ ਯ- ਗੌਰਵ ਆਪਣੇ ਅਰਪਿਤ ਸ਼ੁਕਲਾ ਜੀ, ਉਹਨਾਂ ਨੂੰ ਵੀ ਕਹਿ ਕੇ ਆਇਆ ਮੈਂ ਕਿ ਐਟਲੀਸਟ ਸਾਡੇ Justice ਤਾਂ ਕਰੋ, ਕਿਉਂਕਿ ਜਦੋਂ ਕੰਪਲੇਨੈਂਟ ਢਾਬੇ ਵਾਲਾ ਬਣ ਗਿਆ, ਇਨਕੁਆਰੀ ਸਾਡੀ ਪੰਤਾਲੀ ਦਿਨ ਦੀ ਮਾਰਕ ਕਰਤੀ। ਕੱਲ ਨੂੰ ਢਾਬੇ ਵਾਲਾ ਕਹੂਗਾ ਜੀ ਇੱਥੇ ਪੰਤਾਲੀ ਦਿਨ ਚ ਇਹਨਾਂ ਨੇ ਇਹਦੀ ਇਨਕੁਆਰੀ ਆ ਉਹ ਗੋਲਮੋਲ ਕਰ ਦੇਣੀ ਹੈ। ਜਿਹੜਾ ਅ, ਢਾਬੇ ਦਾ ਮਾਲਕ ਹੈ, ਉਹਨੇ ਕੋਰਟ 'ਚ ਜਾ ਕੇ ਬਿਆਨ ਦੇਣੇ ਜੀ ਮੇਰਾ ਸਮਝੌਤਾ ਹੋ ਗਿਆ। ਜਿਹਦੇ ਨਾਲ ਸਾਡੇ ਨਾਲ ਕੁੱਟਮਾਰ ਹੋਈ, ਅਸੀਂ ਤਾਂ ਹਵਾ 'ਚ ਹੋ ਗਏ। ਇਨਸਾਫ ਤਾਂ ਮਿਲਦਾ ਹੀ ਨਹੀਂ ਸਾਨੂੰ। ਜੇ ਇਨਸਾਫ ਤੁਸੀਂ ਦੇਣਾ ਹੀ ਨਹੀਂ, ਫਿਰ ਕਾਹਦੇ ਲਈ ਡਰਾਮਾ ਕੀਤਾ ਹੋਇਆ ਇਹਨਾਂ? ਤੁਸੀਂ ਲੋਕਾਂ ਨੂੰ ਉਹੀ ਕਹਿ ਦਿਓ ਅਸੀਂ ਕੁੱਟਮਾਰ ਕਰਾਂਗੇ ਇੱਥੇ। ਮੈਨੂੰ ਤਾਂ ਕਹਿੰਦੇ ਬੇਅੰਤ ਸਿੰਘ ਦੀ ਆਤਮਾ ਆ ਗਈ ਲੱਗਦੀ ਹੈ ਇਸ ਸਰਕਾਰ 'ਚ। ਜਿਵੇਂ ਪੁਰਾਣੇ ਟਾਈਮ 'ਚ ਅੱਤਵਾਦ ਦੇ ਸਮੇਂ ਇੱਥੇ ਗੈਂਗਸਟਰ ਜਾਂ ਉਦੋਂ ਅੱਤਵਾਦੀ ਕਰਦੇ ਸੀ ਨਾ, ਗੋਲੀਆਂ ਇਨਕਾਊਂਟਰ ਕਰਕੇ ਚਲੇ ਜਾਂਦੇ ਸੀ, ਪਤਾ ਵੀ ਨਹੀਂ ਸਾਡਾ ਜਵਾਨ ਮੁੰਡੇ ਕਿਹਨੂੰ ਕੌਣ ਕਿੱਥੇ ਮਾਰ ਗਿਆ। ਆ ਕਰਨਲ ਸਾਹਿਬ, ਉਹਨਾਂ ਦਾ ਬੇਟਾ ਮੇਰੇ ਸਾਂਢੂ ਸਾਹਿਬ, ਰਾਤ ਨੂੰ ਬੁਰਾ ਹਾਲ ਇਹਨਾਂ ਦਾ ਕੀਤਾ ਉੱਥੇ ਇਹਨਾਂ ਨੇ, Police ਵਾਲਿਆਂ ਨੇ, ਬਾਰਾਂ ਦੇ ਬਾਰਾਂ। ਜਦੋਂ ਜੀਓਸੀ ਸਾਡੇ ਪਟਿਆਲੇ ਦੇ ਵੈਸਟਰਨ ਕਮਾਂਡ, ਉਹਨਾਂ ਨੇ ਜਨਰਲ ਬਿਸ਼ਟ ਨੇ ਇੰਟਰਵੀਨ ਕੀਤਾ, ਤਾਂ ਇਹਨਾਂ ਨੇ ਬਾਰਾਂ ਬੰਦੇ ਸਸਪੈਂਡ ਕੀਤੇ ਨੇ ਤੇ ਉਸ ਤੋਂ ਬਾਅਦ ਵੀ ਕੱਟਾ ਪਾਉਣੋਂ ਨਹੀਂ ਹਟਦੀ Punjab Police ਸਾਡੇ ਤੇ। ਹੁਣ ਮੈਂ ਯਾਦਵ ਸਾਹਿਬ ਨੂੰ ਮਿਲਣ ਆਇਆ ਸੀ, ਉਹਨਾਂ ਨੂੰ ਐਮਰਜੈਂਸੀ ਜਾਣਾ ਪੈ ਗਿਆ, ਲੇਕਿਨ ਅਸੀਂ ਗੱਲ ਰੱਖਾਂਗੇ ਆਪਣੀ। ਕੱਲ ਨੂੰ ਫੇਰ ਆਉਂਗਾ ਮੈਂ, ਯਾਦਵ ਸਾਹਿਬ ਨੂੰ ਮਿਲ ਕੇ ਜਾਵਾਂਗੇ, ਸਾਡੀ ਨਵੀਂ ਐਫ ਆਈ ਆਰ ਕੀਤੀ ਜਾਵੇ। ਮੈਂ ਉੱਪਰ ਵੀ ਕਿਹਾ, ਸਾਨੂੰ ਇਨਸਾਫ ਚਾਹੀਦਾ। ਅਸੀਂ ਸਾਨੂੰ ਨਾ ਮਜਬੂਰ ਕਰੋ ਕਿ ਅਸੀਂ ਅ, ਆਪਣੇ ਕਿਸੇ ਹੋਰ ਪਾਸੇ ਜਾਈਏ। ਅਸੀਂ ਸਿਰਫ ਇਨਸਾਫ ਚਾਹੁੰਦੇ ਜੋ ਸਾਡੇ ਪਰਿਵਾਰ ਨਾਲ ਹੋਇਆ ਹੈਗਾ।
ਐਵੀਡੈਂਸ ਮੈਂ ਐਸਐਸਪੀ ਸਾਹਿਬ ਨੂੰ ਸਾਰੇ ਐਵੀਡੈਂਸ ਦਿਖਾ ਦਿੱਤੇ ਨੇ, ਰਿਕਾਰਡਿੰਗ ਸਾਰੇ ਮੁੰਡਿਆਂ ਦੀ, ਬਾਰਾਂ ਦੇ ਬਾਰਾਂ ਮੁੰਡੇ ਖੜੇ ਮਾਫੀ ਮੰਗ ਰਹੇ ਨੇ, ਚਾਰ ਐਸਐਚਓ ਮੇਰੇ ਕੋਲੋਂ ਮਾਫੀ ਮੰਗ ਰਹੇ ਨੇ। ਮੈਂ ਸਾਰੀ ਰਿਕਾਰਡਿੰਗ ਐਸਐਸਪੀ ਸਾਹਿਬ ਨੂੰ ਦਿਖਾ ਦਿੱਤੀ ਹੈ। ਮੈਨੂੰ ਇਹ ਸਮਝ ਨਹੀਂ ਆ ਰਹੀ, ਐਸਐਸਪੀ ਨਾਨਕ ਸਾਹਿਬ ਹੈ ਜੇ ਕ੍ਰਿਮੀਨਲ ਹਥਿਆਰਾਂ ਦੀ ਜੋ Police ਅਫਸਰ ਕਹਿਣ ਦੇ ਲਾਇਕ ਨਹੀਂ ਹਨ, ਉਹਨਾਂ ਦੀ ਕਿਉਂ ਮਦਦ ਕਰ ਰਹੇ ਨੇ? ਕਿਉਂ? ਮੇਰੇ ਹਸਬੰਡ ਨੇ ਸਾਢੇ ਦਸ ਵਜੇ ਸਟੇਟਮੈਂਟ ਰੈਡੀ ਕਰਕੇ ਉਹਨਾਂ ਨੇ Police ਵਾਲੇ ਨੇ ਆ ਕੇ ਲੈ ਲਿੱਤੀ। ਐਫ ਆਈ ਆਰ ਦਾ ਮਤਲਬ ਹੁੰਦਾ first person who comes and give the statement. ਰਾਤੀ ਦੋ ਵਜੇ ਮੈਂ Police ਨੂੰ ਬੁਲਾਇਆ ਕਿ ਐਦਾਂ ਦੇ ਹਰਕਤ ਹੋਈ ਹੈ। ਜੀ, ਸਾਰੀ ਘਟਨਾ ਤੁਸੀਂ ਦੇਖੀ ਹੈ, ਪਤਾ ਹੀ ਹੈ, ਉਹ ਦਿੱਲੀ ਤੋਂ ਆਏ ਸੀ ਔਰ ਮੈਂ I am not in a state now.
ਉਹਨੂੰ ਬਾ- ਪਤਾ ਹੀ ਹੈ। ਅਸੀਂ ਬਾ-
ਮੈਂ ਦੋ ਘੰਟੇ ਤਿੰਨ ਘੰਟੇ ਦੀ ਤੇ ਬੈਠੀ ਹੋਈ ਹਾਂ, ਕਦੇ ਕਿਸੇ ਨੂੰ ਮਿਲਣਾ, ਕਦੇ ਕਿਸੇ ਨੂੰ। Police ਸਾਰੀ ਹੀ ਮੈਨੂੰ ਐਸਐਸਪੀ ਸਾਹਿਬ ਨੇ ਜਿੱਦਾਂ ਪਟਿਆਲੇ ਹੈਰੈਸਮੈਂਟ ਹੋਈ ਹੈ, I just ਵਿਸ਼ ਕਿ ਮੈਨੂੰ ਇੱਥੇ ਹੈਰੈਸਮੈਂਟ ਨਾ ਹੋਏ। ਮੈਨੂੰ ਮੈਂ ਮਿਲਣ, ਮੇਰੀ ਸੁਣਵਾਈ ਤੇ ਕਰੋ, ਮੈਨੂੰ ਦੇਖੋ ਤੇ ਸਹੀ। ਮੇਰੇ ਕੋਲ ਜੋ ਰਿਕਾਰਡਸ ਹਨ, ਮੈਂ ਜੀ ਐਸਐਸਪੀ ਸਾਹਿਬ ਨੂੰ ਰਿਕਾਰਡ- ਸਾਰੀ ਵੀਡੀਓਜ਼ ਦਿਖਾਈਆਂ ਉਹਨਾਂ ਦੀ ਮਾਫੀਨਾਮੇ ਦੀ। ਉਹ ਵੀਡੀਓਜ਼ ਦੇਖਣ ਤੋਂ ਬਾਅਦ ਵੀ ਐਸਐਸਪੀ ਸਾਹਿਬ ਇਦਾਂ ਦੀ ਗੇਮ ਖੇਡ ਗਏ ਮੇਰੇ ਨਾਲ ਕਿ ਐਫ ਆਈ ਆਰ ਉਹਨਾਂ ਨੇ ਓਪਨ ਢਾਬੇ ਦੇ ਨਾਮ ਕਰ ਦਿੱਤੀ।
ਔਰ ਕਿਉਂ ਕਰ ਦਿੱਤੀ? ਕਿਉਂ ਔਰ ਮੇਰਾ ਹਸਬੰਡ ਇੱਕ ਕਰਨਲ ਸਾਹਿਬ ਹੈ ਜਿਹੜੇ ਐਸਐਸਪੀ ਰੈਂਕ ਦੇ ਨੇ, ਉਹਨਾਂ ਦਾ ਨਾਮ ਟੀਵੀ ਤੇ ਲੈਂਦੇ ਹੋਏ ਨਹੀਂ ਕਿਹਾ ਕਿ ਕਰਨਲ ਬੋਲਣਾ ਸੀ। ਫਿਰ ਤੇ ਇਦਾਂ ਕਹਿਣਾ ਸੀ ਨਾ, ਸਾਡੇ Police ਵਾਲਿਆਂ ਨੇ ਕੁਝ ਮਾਰਪੀਟ ਹੋਈ ਹੈ ਆਰਮੀ ਅਫਸਰ ਨਾਲ ਤੇ ਲੜਾਈ ਹੋਈ ਹੈ ਤੇ ਅਸੀਂ ਇਹ ਕਾਰਵਾਈ ਸਸਪੈਂਡ ਕੀਤਾ ਹੈ। ਜਦੋਂ ਮੇਰੇ ਹਸਬੰਡ ਦਾ ਨਾਮ ਕਰਨਲ ਪੀਐਸ ਬਾਠ ਔਰ ਅੰਗਦ ਸਿੰਘ ਬਾਠ ਬੋਲ ਸਕਦੇ ਹਨ ਤੇ ਆਪਣੇ ਬਾਰਾਂ ਜੂਨੀਅਰ ਅਫਸਰ ਦਾ ਨਾਮ ਨਹੀਂ ਲੈ ਸਕਦੇ ਹੋ? ਕਿਉਂ ਕਿਉਂ ਛੁਪਾਇਆ ਜਾ ਰਿਹਾ ਉਹ ਜੂਨੀਅਰ ਅਫਸਰ ਦਾ ਨਾਮ? ਮੈਨੂੰ ਅਜੇ ਤੱਕ ਇਹ ਨਹੀਂ ਪਤਾ ਮੇਰੇ ਹਸਬੰਡ ਨੂੰ ਬਾਰਾਂ ਜਣੇ ਨੇ ਮਾਰੇ, ਸਹੀ ਬੰਦੇ ਨੂੰ ਸਸਪੈਂਡ ਕੀਤਾ ਜਾਂ ਨਹੀਂ। ਕਿਆ ਮੇਰਾ ਰਾਈਟ ਨਹੀਂ ਹੈ ਜਾਨਣਾ ਕਿ ਮੇਰੇ ਬੰਦਿਆਂ ਨੂੰ, ਜਿਸ ਨੇ ਮੇਰੇ ਹਸਬੰਡ ਨੂੰ ਮਾਰਿਆ, ਮੇਰੇ ਬੇਟੇ ਨੂੰ ਮਾਰਿਆ, ਤੇ ਉਸ ਦਾ ਨਾ- ਜਾਂ ਨਾਮ ਜਾਨਣਾ ਕਿ ਸਹੀ ਬੰਦੇ ਨੂੰ ਸਸਪੈਂਡ ਤੇ ਕੀਤਾ ਹੈ? ਮੈਨੂੰ ਕੀ ਪਤਾ ਕਿਸ ਨੂੰ ਸਸਪੈਂਡ ਕੀਤਾ ਹੈ ਜੀ। ਐਫ ਆਈ ਆਰ ਤੇ ਸਾਡੀ F I R open F I R ਕਰ ਦਿੱਤੀ ਹੈ। ਜੋ ਐਫ ਆਈ ਆਰ ਹੈ, ਉਸ ਦੇ ਵਿੱਚ ਲਿਖਿਆ ਹੈ ਕਿ ਮੇਰੇ ਹਸਬੰਡ ਔਰ ਮੇਰਾ ਬੇਟਾ ਡਰਿੰਕ ਕਰ ਰਹੇ ਸੀ। ਬਈ ਮੈਗੀ ਖਾਂਦੇ ਹੋਏ ਇੱਕ ਕਰਨਲ ਸਾਹਿਬ ਜਿਹੜਾ ਐਸਐਸਪੀ ਰੈਂਕ ਤੋਂ ਵੀ ਉੱਪਰ ਹੈ, ਉਹ ਢਾਬੇ ਦੇ ਬਾਹਰ ਦਾ ਦਾਰੂ ਪੀਏਗਾ?
ਮੈਡੀਕਲ ਰਿਪੋਰਟ ਹੈਗੀ
ਮੈਡੀਕਲ ਰਿਪੋਰਟ ਹੈਗੀ ਹੈ ਜਿਸ ਵਿੱਚ ਕਿਹਾ no alcohol this thing found ਕਰਕੇ।
ਮੈਂ ਤੁਹਾਨੂੰ ਭੇਜ ਦੂੰਗਾ, ਰਿਪੋਰਟ ਭੇਜਾਂਗੇ।
ਉਹ ਤੁਹਾਨੂੰ ਵੀਡੀਓ ਤੇ ਤੁਹਾਨੂੰ ਸਰ ਰਿਪੋਰਟ ਭੇਜ ਦਾਂਗੇ, ਉਹ ਵੈਸੇ ਵੀ ਵਾਇਰਲ ਹੋ ਰੱਖੀ ਹੈ। ਉਸ ਤੋਂ ਬਾਵਜੂਦ ਵੀ ਉਹ ਐਫ ਆਈ ਆਰ ਦੇ ਉੱਪਰ ਬੇਸਿਸ ਤੇ ਇਨਕੁਆਇਰੀ ਕੀ ਹੋਏਗੀ ਜੀ? ਉਹ ਤੇ ਕੱਲ ਢਾਬੇ ਵਾਲੇ ਨੂੰ ਤੇ ਉਸਨੇ ਉਸਨੇ ਢਾਬੇ ਵਾਲੇ ਨੇ, ਹੋਰ ਉਹੀਓ ਢਾਬਾ ਵਾਲਾ ਹੈ ਜਿਸਨੇ ਹਰ ਇੱਕ Police ਵਾਲੇ ਨੂੰ ਆਈਡੈਂਟੀਫਾਈ ਕਰਕੇ ਮੈਨੂੰ ਦੱਸਿਆ ਸੀ ਕਿ ਇਹ ਇਹ ਵੇ, ਇਹ ਵੇ, ਇਹ ਵੇ, ਇਹ ਆਫੀਸਰ ਹੈ। ਉਸ ਤੋਂ ਬਾਅਦ ਉਹਨਾਂ ਨੇ ਹੀ ਮੈਨੂੰ ਵੀਡੀਓ ਦਿਖਾਈ ਕਿ ਸਵੇਰੇ ਡੀਆਈਜੀ ਸਾਹਿਬ ਨੇ, ਮਨਦੀਪ ਸਾਹਿਬ ਨੇ ਇਹਨਾਂ ਨੂੰ ਅਵਾਰਡ ਦਿੱਤਾ ਸੀ, ਇਹ ਉਹੀਓ ਬੰਦੇ ਨੇ ਸਾਰੇ ਮੈਡਮ, ਇਹਨਾਂ ਨੂੰ ਅਵਾਰਡ ਮਿਲਿਆ ਹੋਇਆ ਤੇ ਇਹਨਾਂ ਨੂੰ ਭੂਤ ਸਵਾਰ ਹੋਇਆ ਹੋਇਆ ਤੇ ਤਾਂ ਇਹ ਕੁੱਟਦੇ ਫਿਰਦੇ ਨੇ ਸਵੇਰੇ। ਤਾਂ ਹੀ ਤੇ ਉਹਨਾਂ ਨੇ ਮੇਰੇ ਹਸਬੰਡ ਨੂੰ ਵੀ ਆਖਿਆ ਕਿ ਇੱਕ ਇਨਕਾਊਂਟਰ ਕਰਕੇ ਆਏ ਆ, ਬਚ ਗਿਆ ਤੇ ਸਵੇਰੇ ਆ ਕੇ I card. ਮੈਨੂੰ ਤਿੰਨ ਚੀਜ਼ਾਂ ਲਈ Justice ਚਾਹੀਦਾ। ਇੱਕ, ਪਹਿਲੀ ਗੱਲ, ਮੇਰੇ ਹਸਬੰਡ ਦਾ ਸਟੇਟਮੈਂਟ ਲਿੱਤਾ ਗਿਆ ਸੀ ਸਭ ਤੋਂ ਪਹਿਲੇ, ਉਹਨਾਂ ਦੇ ਨਾਮ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ। ਸਾਰੇ ਬਾਰਾਂ ਦੇ ਬਾਰਾਂ ਬੰਦਿਆਂ ਦਾ ਨਾਮ ਐਫ ਆਈ ਆਰ 'ਚ ਹੋਣੀ ਚਾਹੀਦੀ ਹੈ। ਬਾਰਾਂ ਦੇ ਬਾਰਾਂ ਬੰਦੇ ਅਰੈਸਟ ਹੋਣੇ ਚਾਹੀਦੇ ਹਨ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ। ਇਨਵੈਸਟੀਗੇਸ਼ਨ ਤੇ ਅਗਰ ਮੇਰਾ ਹਸਬੰਡ ਔਰ ਮੇਰਾ ਪ੍ਰੂਫ ਦੇ ਦੇਣ ਕਿ ਮੇਰਾ ਹਸਬੰਡ ਔਰ ਬੇਟਾ ਰ- ਗਲਤ ਹੈ, ਮੈਂ ਉਹਨਾਂ ਨੂੰ ਆਪੇ ਅਦਾਲਤ ਤੇ ਜਾ ਕੇ Police ਸਟੇਸ਼ਨ ਹਵਾਲੇ ਕਰਕੇ ਆਉਂਗੀ। ਇਹ ਮੇਰਾ ਵਾਅਦਾ ਹੈ। ਔਰ ਦੂਜੀ ਗੱਲ, ਸਾਰੀ ਵੀਡੀਓ ਰਿਕਾਰਡਿੰਗਸ ਐਂਡ ਸਾਰੇ ਪ੍ਰੂਫ ਹੋਣ ਤੋਂ ਬਾਅਦ, ਐਸਐਸਪੀ ਸਾਹਿਬ ਨੂੰ ਦਿਖਾਉਣ ਤੋਂ ਬਾਅਦ ਵੀ ਐਸਐਸਪੀ ਸਾਹਿਬ ਆਪਣੇ ਚ- ਇਹ ਬਾਰਾਂ ਜੂਨੀਅਰ ਅਫਸਰਸ ਤੋਂ ਕਿਸ ਲਈ ਡਰ ਰਹੇ? ਵਾਈ ਉਹਨਾਂ ਦੇ ਨਾਮ ਕਿਉਂ ਨਹੀਂ ਕਹਿ ਰਹੇ? ਸਾਨੂੰ ਕੀ ਪਤਾ ਕਿਹੜੇ ਬਾਰਾਂ ਅਫਸਰਸ ਦੇ ਲਈ ਇਹਨਾਂ ਨੇ ਸਸਪੈਂਸ਼ਨ ਕੀਤੀ ਹੈ। ਕੱਲ ਕਹਿ ਦੇਣਗੇ, ਕੋਈ ਵੀ ਬੰਦਾ ਖੜਾ ਕਰ ਦੇਣਗੇ, ਸਸਪੈਂਸ਼ਨ ਹੋ ਗਈ ਹੈ। ਕਿਉਂ ਨਹੀਂ ਬੁਲਾਇਆ ਗਿਆ ਕਿ ਇਹ ਬਾਰਾਂ ਬੰਦੇ ਹੈ ਸੀ? ਕਰਨਲ ਸਾਹਿਬ ਐਸਐਸਪੀ ਸਾਹਿਬ ਤੋਂ ਸੀਨੀਅਰ ਹੈਗੇ ਨੇ, ਕਿਉਂ ਨਹੀਂ ਬੁਲਾਇਆ ਕਿ ਸਾਹਿਬ ਇਹੋ ਬੰਦੇ ਸੀ ਜਾਂ ਨਹੀਂ? ਕੀ ਪਤਾ ਉਸ ਵਿੱਚ ਅੱਠ ਬੰਦੇ ਹੀ ਸੀਗੇ ਜਾਂ ਨੌ ਬੰਦੇ ਹੀ ਸੀਗੇ, ਸਾਨੂੰ ਕੀ ਪਤਾ। ਅਸੀਂ ਤੇ ਅੱਠ ਨੌ ਬੰਦੇ ਹੀ ਦੇਖੇ ਸੀਗੇ। ਕਮ ਸੇ ਕਮ ਬੰਦਿਆਂ ਦੀ ਜਾਂਚ ਤੇ ਕਰਾਉਣ ਕਿਹੜੇ ਕਿਹੜੇ ਬੰਦੇ ਸੀ। ਔਰ ਐਫ ਆਈ ਆਰ ਕਰ ਤੁਸੀਂ ਸਸਪੈਂਡ ਕਰ ਦਿੱਤਾ ਕਿਉਂਕਿ ਤੁਹਾਨੂੰ ਆਰਮੀ ਤੋਂ ਪ੍ਰੈਸ਼ਰ ਪਿਆ, ਓਨਲੀ ਆਫਟਰ ਆਰਮੀ ਤੋਂ। ਮੈਨੂੰ ਇੰਨਾ Patiala Police ਨੇ ਹੈਰੈਸ ਕੀਤਾ, ਤਿੰਨ ਅਠਤਾਲੀ ਆਵਰਸ ਮੈਨੂੰ ਹੈਰੈਸਮੈਂਟ ਕੀਤੀ ਹੈ ਉਹਨਾਂ ਨੇ। ਉਸ ਤੋਂ ਬਾਅਦ ਜਾ ਕੇ ਅਜੇ ਵੀ ਮੈਨੂੰ ਅਨਿਆਏ ਨਹੀਂ ਮਿਲ ਰਿਹਾ। ਹੁਣ ਐਫ ਆਈ ਆਰ ਜੀ ਹਵਾ ਦੀ ਐਫ ਆਈ ਆਰ ਹੈ, ਕਿਉਂਕਿ ਉਹ ਢਾਬੇ ਵਾਲੇ ਨੂੰ ਢਾਬੇ ਵਾਲੇ ਨੇ ਉਸੇ ਦਿਨ ਮੈਨੂੰ ਕਿਹਾ ਸੀ, ਮੈਡਮ, ਜਿਹੜੀ ਚੀਜ਼ ਲੈ ਜਾਣੀ ਆ ਹੁਣੇ ਲੈ ਜਾਇਓ, ਕਿਉਂਕਿ ਕੱਲ ਤੋਂ ਮੈਨੂੰ ਪ੍ਰੈਸ਼ਰ ਪੈ ਜਾਏਗਾ। ਉਹੀਓ ਗੱਲ ਹੋਈ ਉਸੇ ਕੋਲ ਜਦੋਂ ਉਹ ਢਾਬਾ ਵਾਲਾ ਕਹਿ ਰਿਹਾ ਕਿ ਉਸ ਨੂੰ ਪਤਾ ਨਹੀਂ ਉਹ ਬੰਦੇ ਨਾ Police ਸਿਵਲ ਕੱਪੜੇ ਚ ਆਏ ਸੀ, Police ਸੀਗੇ। ਤੇ ਕੀ- ਮੈਨੂੰ ਇਹ ਦੱਸੋ, Patiala ਐਸਐਚਓ, Patiala ਸਮਾਨਾ, ਜਿਹੜੇ ਉੱਥੇ ਹੀ ਰਹਿੰਦੇ ਨੇ ਚਾਰ Police ਵਾਲੇ ਆ ਪੂਰੇ ਪਟਿਆਲੇ, ਐਵਰੀਬਾਡੀ ਨੋਜ਼ them, ਤੇ ਉਹ ਢਾਬੇ ਵਾਲੇ ਨੂੰ ਪਤਾ ਨਹੀਂ ਸੀ ਕਿ ਉਹ ਕਿਹੜੇ ਅਫਸਰ ਹਨ? ਤੁਹਾਨੂੰ ਲੱਗਦਾ ਕਿ ਇਹ ਢਾਬਾ ਵਾਲਾ ਸਰਕਾਰੀ ਗੱਡੀ ਚ ਆਏ ਹਨ?
ਆਏ ਵੀ ਉਹ ਸਰਕਾਰੀ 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 ਗੱਡੀ ਚ ਆਏ।
ਤੇ ਮੈਂ ਇੱਕ ਸਰਕਾਰੀ ਗੱਡੀ ਇੱਕ, ਮੈਨੂੰ ਇਹ ਦੱਸੋ ਕਿਹੜੇ ਐਸਐਚਓਜ਼ ਜਾਂ ਐਸਆਈਆਂ ਕੋਲ ਫੋਰਚੂਨਰ ਤੇ ਐਂਡੇਵਰ ਹੁੰਦੀਆਂ? ਕੀ ਕਮਾ ਰਹੇ ਨੇ ਜੀ? ਅੱਜ ਅਸੀਂ ਕਰਨਲ ਸਾਹਿਬ ਹੋ ਕੇ, ਮੇਰੇ ਤੇ ਫਾਦਰ ਇਨ ਲਾ ਨੇ, ਅਸੀਂ ਮਤਲਬ ਮੈਨੂੰ ਇਹ ਦੱਸੋ ਕਿ ਕਿਹੜੇ ਐਸਐਚਓ ਕੋਲ ਐਂਡੇਵਰ ਔਰ ਫੋਰਚੂਨਰ ਹੈ?
ਕਿੰਨੀਆਂ ਗੱਡੀਆਂ ਤੇ ਆਏ ਸੀ?
ਇੱਕ ਗੱਡੀ Police ਵਾਲੀ ਸੀ, ਉਸ ਤੋਂ ਬਾਅਦ ਦੂਜੀ ਗੱਡੀ ਸਕਾਰਪੀਓ ਸੀ ਐਨ ਹੋਰ ਫਿਰ ਇੱਕ ਫੋਰਚੂਨਰ ਸੀ। ਹੋਰ ਇਹਨਾਂ ਕੋਲ ਇੱਕ ਹੋਰ ਐਂਡੇਵ ਉਹ ਐਂਡੇਵਰ ਵੀ ਆ, ਉਹ ਪਿੱਛੇ ਸੀਗੀ ਕਿਤੇ। ਇਹਨਾਂ ਨੇ ਇੰਨੀ Patiala ਅੱਤੀ ਚੁੱਕੀ ਹੋਈ ਹੈ। ਕੱਲ ਇੱਕ ਲੇਡੀ ਆਈ ਸੀਗੀ, ਮਿਸ ਬਾਟ, ਉਹਨਾਂ ਦਾ ਪੰਜ ਸਾਲ ਪਹਿਲੇ ਉਹਨਾਂ ਨੇ, ਤੁਸੀਂ ਦੇਖਿਆ ਹੋਣਾ Media 'ਚ, ਉਹਨਾਂ ਨੇ ਰੋਂਦੇ ਹੋਏ ਕਿਹਾ ਕਿ ਪਹਿਲੇ ਵੀ ਸਾਨੂੰ ਕੰਪਰੋ ਇਸੀ ਸਾਲ ਦੇ ਅੰਦਰ ਇਹ ਚੌਥਾ ਕੇਸ ਹੈ ਜਿਹੜਾ ਉਹਨਾਂ ਦਾ ਕੰਪਰੋਮਾਈਜ਼ ਕਰਕੇ ਐਸਐਸਪੀ ਸਾਹਿਬ ਉਹਨਾਂ ਨੂੰ ਮਾਫੀ ਦਵਾ ਰਹੇ। ਐਸਐਸਪੀ ਸਾਹਿਬ ਦਾ ਕੀ ਉਹ ਹੈਗਾ ਕਿ ਚਾਰ ਜਿਹੜੇ ਗਲਤ, ਜਿਹੜੇ Punjab ਵਿੱਚ ਆਤੰਕਵਾਦ ਫੈਲਾ ਰਹੇ ਨੇ। ਅੱਜ ਮੇਰੇ ਬੱਚਿਆਂ ਨੂੰ ਡੰਡੇ, ਅੱਜ ਅਗਰ ਮੈਂ ਇਹਨਾਂ ਨੂੰ ਚਾਰਾਂ ਨੂੰ ਤੁਸੀਂ ਸਜ਼ਾ ਨਹੀਂ ਦਿੱਤੀ ਨਾ, ਇਹ ਅੱਜ ਡੰਡੇ ਮਾਰੇ ਨੇ, ਕੱਲ੍ਹ ਇਹ ਗੋਲੀਆਂ ਮਾਰਨਗੇ। Punjab ਤੇ ਉਯੂ ਜੋ ਰਾਇਟਸ ਹੋਏ ਸੀ, ਫਿਰ ਉਹੀਓ ਹਾਲ ਹੋ ਜਾਣਾ ਹੈ ਕਿ ਇਹ ਕੋਈ ਵੀ ਬੰਦਾ ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ। Police ਦੀ ਇੰਨੀ ਦਾਦਾਗਿਰੀ। ਅਸੀਂ ਅੱਜ ਨਾ Police ਤੋਂ ਗੱਲ ਕਰਦੇ ਡਰਦੇ ਆ, ਕਿਉਂਕਿ Police ਸਾਨੂੰ ਸੇਫਟੀ ਦੇਣ ਲਈ ਨਹੀਂ ਹੈ, ਉਲਟਾ ਸਾਨੂੰ ਮਾਰ ਕੁਟਾਈ ਕਰਨ ਲਈ ਹੈ, ਮਾਰ ਕੁਟਾਈ ਤੋਂ ਬਚਾਉਣ ਲਈ ਨਹੀਂ ਹੈ। ਉਸ ਤੋਂ ਬਾਅਦ ਵੀ ਕੋਈ ਵੀ ਸੀਨੀਅਰ ਆਫੀਸ਼ੀਅਲ, ਸਾਡੇ ਆਰਮੀ ਇੰਟਰਵੀਨ ਹੋਈ ਹੈ, ਉਹਨਾਂ ਨੂੰ ਕਹਾਣੀਆਂ ਹੀ ਬਣਾਈ ਜਾ ਰਹੇ ਨੇ, ਕਹਾਣੀਆਂ ਹੀ। ਪੰਤਾਲੀ ਡੇਜ਼ ਦੀ ਇਨਕੁਆਇਰੀ, ਜਦੋਂ ਸਾਰੇ ਤੁਹਾਡੇ ਕੋਲ ਪ੍ਰੂਫ ਪਏ ਹਨ, ਕਿਉਂ ਨਹੀਂ ਤਿੰਨ ਦਿਨ ਤੇ ਇਨਕੁਆਇਰੀ ਖਤਮ ਕਰਦੇ, ਚਾਰ ਬੰਦੇ ਬਿਠਾਉਂਦੇ ਔਰ ਖਤਮ ਕਰਦੇ? And this is only a tactics which S S P Saab is buying it just to delay the matter. ਨਾ ਮੈਨੂੰ ਕੋਈ, ਮੈਨੂੰ Police ਸਟੇਸ਼ਨ ਤੇ ਇਹ ਬੰਦਿਆਂ ਨੇ ਧਮਕੀ ਦਿੱਤੀ ਹੈ, ਮੇਰੇ ਕੋਲ ਵੀਡੀਓ ਹੈ ਜਿਹੜੀ ਵਾਇਰਲ ਵੀ ਹੋਈ ਹੈ। ਉਸ ਤੋਂ ਬਾਅਦ ਐਸਪੀ ਸਾਹਿਬ ਦੇ ਬੰਦਿਆਂ ਦੇ ਸਾਹਮਣੇ, Police ਇੰਸਪੈਕਟਰ ਦੇ ਸਾਹਮਣੇ ਉਹ ਮੈਨੂੰ ਧਮਕੀ ਦੇ ਕੇ ਜਾਂਦੇ। ਉਸ ਤੋਂ ਬਾਅਦ ਅੱਜ ਵੀ ਮੇਰੇ ਕੋਲ ਪ੍ਰੋਟੈਕਸ਼ਨ ਨਹੀਂ ਹੈ, ਮੈਨੂੰ ਕਿਸੇ ਹੋਰ ਦੀ ਪ੍ਰੋਟੈਕਸ਼ਨ ਲੈ ਕੇ ਚੱਲਣਾ ਪੈ ਰਿਹਾ। ਆਰਮੀ ਨੇ ਮੈਨੂੰ ਪ੍ਰੋਟੈਕਸ਼ਨ ਦਿੱਤੀ ਹੋਈ ਹੈ, ਮੇਰੇ ਹਸਬੰਡ ਆਰਮੀ ਡਾਕ, ਮਗਰ ਮੇਰੇ ਲਈ ਇੱਕ ਸਿਕਿਉਰਿਟੀ ਇਸ਼ੂ ਹੈ। ਮੈਂ ਕੱਲੀ ਰਹਿੰਦੀ ਹਾਂ Punjab, ਮੇਰੇ ਫਾਦਰ ਇਨ ਲਾ ਔਰ ਮਦਰ ਇਨ ਲਾ, ਮੇਰੇ ਹਸਬੰਡ ਦੀ ਡਿਊਟੀ Punjab ਦਿੱਲੀ ਹੈਗੀ ਹੈ। ਤੁਸੀਂ ਮੈਨੂੰ ਇਹ ਦੱਸੋ ਮੇਰੀ ਕੀ ਸਿਕਿਉਰਿਟੀ ਹੈ? ਅੱਜ ਮੈਂ ਆਈ ਹਾਂ, ਇੱਥੇ ਖੜੀ ਹੋਈ ਹਾਂ, ਇੱਕ ਬੰਦੇ ਨੂੰ ਵੇਟ ਕਰ ਰਹੇ ਹਾਂ। ਡੀਜੀ ਮੈਸੇਜ ਵੀ ਪਾਸ ਕੀਤਾ ਕਿ ਅਸੀਂ ਬਾਹਰ ਬੈਠੇ ਹਾਂ, ਮਗਰ ਸਾਨੂੰ ਉਹਨਾਂ ਨੂੰ ਕਿਤੇ ਜਾਣਾ ਪੈ ਗਿਆ। He he had to go somewhere, ਉਹਨਾਂ ਨੂੰ ਅਰਜੈਂਟ ਕੰਮ। ਉਹਨਾਂ ਨੇ ਕਿਹਾ ਸੀ ਉਹਨਾਂ ਨੇ ਕਿਹਾ ਸੀ ਬੈਠੋ, ਵੇਟ ਕਰੋ ਤੇ ਮੈਂ ਮਿਲਦਾ, ਮਗਰ ਉਹਨਾਂ ਨੇ ਕਿਹਾ ਕਿ ਹੁਣ ਸਾਨੂੰ ਮੈਸੇਜ ਆਇਆ ਕਿ ਉਹਨਾਂ ਨੂੰ ਕਿਤੇ ਅਰਜੈਂਟ ਜਾਣਾ ਪੈ ਗਿਆ ਤੇ ਉਹ ਚਲੇ ਗਏ।
ਅਸੀਂ ਕੱਲ ਫੇਰ ਆਵਾਂਗੇ।
ਅਸੀਂ ਕੱਲ ਫੇਰ ਆਵਾਂਗੇ।